ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਬਹੁ ਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੈ ਬਲ ਜਾਉ। ਉਹ ਨਿਰਗੁਣਿਆਰੇ ਪਾਲਦਾ ਭਾਈ, ਦੇ ਨਿਥਾਵੇਂ ਥਾਂ। ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਓ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਵਾਹਿਗੁਰੂ ਨਿਤ ਬਚਨ ਉਚਾਰੇ, ਵਾਹਿਗੁਰੂ ਕੋ ਹਿਰਦੇ ਧਾਰੇ, ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੇ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੋਜ਼ਾਨਾ ਹੀ ਸਤਿਗੁਰਾਂ ਦੇ ਕੋਲੋਂ ਦਾਤਾਂ ਮੰਗਦੇ ਹਾਂ। ਇਹ ਵੀ ਬਹੁਤ ਵੱਡੀ ਦਾਤ ਹੈ, ਸਤਿਗੁਰੂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਕੱਲ੍ਹ ਆਪਾਂ ਵਿਚਾਰ ਕੀਤੀ ਸੀ ਵਿਸਾਹ ਦਾਨ, ਵਿਸ਼ਵਾਸ, ਪ੍ਰਤੀਤ, ਯਕੀਨ ਕਿੰਨਾ ਹੋਣਾ ਚਾਹੀਦਾ ਹੈ। ਇਹ ਸਤਿਗੁਰ ਨੇ ਆਪ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਦੱਸਿਆ। ਗੁਰੂ ਸੰਗਤ ਜੀ, ਇੱਕ ਸਮਾਂ ਐਸਾ ਸੀ ਕਲਗੀਧਰ ਪਾਤਸ਼ਾਹ ਦੇ ਸਮੇਂ ਸਾਹਮਣੇ ਡੱਲਾ ਚੌਧਰੀ ਕਹਿ ਰਿਹਾ, ਸਤਿਗੁਰੂ ਇੱਕ ਵਾਰੀ ਤੁਸੀਂ ਯਾਦ ਕਰਦੇ, ਨਾ ਤਾਂ ਚਮਕੌਰ ਦੀ ਜੰਗ ਹੋਣੀ ਸੀ, ਨਾ ਸਾਹਿਬਜ਼ਾਦੇ ਸ਼ਹੀਦ ਹੋਣੇ ਸਨ, ਨਾ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਣੇ ਸਨ, ਨਾ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਣੇ ਸਨ। ਇੱਕ ਵਾਰੀ ਤੁਸੀਂ ਯਾਦ ਤਾਂ ਕਰਦੇ।
ਸਤਿਗੁਰੂ ਜੀ, ਐਸਾ ਹੋ ਗਿਆ ਕਿ ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਇਕੱਲਾ। ਸਤਿਗੁਰੂ ਕਹਿਣ ਲੱਗੇ, ਡੱਲਿਆ, ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਨਾਲ ਅੱਲਾ, ਮੇਰੇ ਨਾਲ ਉਹ ਹੈ। ਜਿੱਦਣ ਇਹ ਵਿਸ਼ਵਾਸ ਆ ਗਿਆ, ਯਕੀਨ ਆ ਗਿਆ, ਪ੍ਰਭੂ ਦੀ ਹੋਂਦ ਨੂੰ ਅਸੀਂ ਸਮਝਣ ਲੱਗ ਗਏ ਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਦਿਲੋਂ ਬੋਲੋ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲ। ਤੇ ਜਦੋਂ ਅਸੀਂ ਵਿਸ਼ਵਾਸ ਆ ਗਿਆ ਕਿ ਮੇਰੇ ਨਾਲ ਹੈ, ਫਿਰ ਭਰੋਸਾ ਬਣੇਗਾ। ਸ਼ਬਦ ਭਾਵੇਂ ਇੱਕੋ ਜਿਹੇ ਲੱਗਦੇ ਆ, ਪਰ ਅੰਤਰ ਬਹੁਤ ਹੈ। ਜਿਹੜਾ ਮਨੁੱਖ ਦਾ ਭਰੋਸਾ ਜਗ੍ਹਾ ਜਗ੍ਹਾ ਹੈ ਨਾ, ਉਹਦਾ ਮਨ ਟਿਕ ਨਹੀਂ ਸਕਦਾ, ਕਿਉਂਕਿ ਜਿੱਦਣ ਤੱਕ ਅਸੀਂ ਭਰੋਸੇ ਦੇ ਪਾਤਰ ਨਹੀਂ ਬਣੇ। ਇਸ ਕਰਕੇ ਆਪਾਂ ਸਾਰੇ ਹੀ ਰੋਜ਼ ਹੀ ਸਤਿਗੁਰ ਦੇ ਕੋਲੋਂ ਮੰਗਦੇ ਹਾਂ, ਸਤਿਗੁਰੂ ਜੀ ਭਰੋਸਾ ਦਾਨ ਬਖਸ਼ਿਸ਼ ਕਰੋ। ਬੜਾ ਭਰੋਸਾ ਲੋਕਾਂ ਨੂੰ। ਬਾਣੀ ਦੇ ਵਿੱਚੋਂ ਮੈਂ ਸਾਂਝ ਕਰਾਂਗਾ। ਕਈਆਂ ਲੋਕਾਂ ਨੂੰ ਰੱਬ ਤੇ ਭਰੋਸਾ ਨਹੀਂ ਹੈ ਜਿੰਨਾ ਪੱਥਰਾਂ ਤੇ ਭਰੋਸਾ ਹੈ। ਕਬੀਰ ਸਾਹਿਬ ਕਹਿੰਦੇ, ਜਿਹੜੇ ਲੋਕ ਪੱਥਰ ਨੂੰ ਰੱਬ ਮੰਨਦੇ ਆ ਨਾ, ਉਹ ਇੰਨੇ ਡੂੰਘੇ ਰਸਾਤਲ ਵਿੱਚ ਚਲੇ ਜਾਂਦੇ ਆ, ਜਿੱਦਾਂ ਸਮੁੰਦਰ ਦੀ ਡੂੰਘਾਈ ਦਾ ਕੋਈ ਪਤਾ ਨਹੀਂ ਲੱਗਦਾ ਨਾ, ਉੱਦਾਂ ਦੀ ਉਹਨਾਂ ਦੀ ਹਾਲਤ ਹੋ ਜਾਂਦੀ। ਕਹਿੰਦੇ, ਕਬੀਰ ਪਾਹਣ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ, ਇਸ ਭਰਵਾਸੇ ਜੋ ਰਹੈ ਬੁੱਢੇ ਕਾਲੀ ਧਾਰ। ਰੋਜ਼ ਪੜ੍ਹਦੇ ਹੋ। ਲੋਕਾਂ ਨੇ ਸੋਚਿਆ, ਉੱਤੇ ਵਿਸ਼ਵਾਸ ਨਹੀਂ ਕਰਦੇ, ਰੱਬ ਤੇ ਭਰੋਸਾ ਨਹੀਂ ਕਰਦੇ, ਪੱਥਰਾਂ ਨੂੰ ਰੱਬ ਮੰਨ ਰਹੇ ਆ, ਕਬਰਾਂ ਨੂੰ ਰੱਬ ਮੰਨਦੇ ਪਏ ਆ, ਦਿਸ਼ਾਵਾਂ ਨੂੰ ਮੰਨਦੇ ਪਏ ਆ। ਪੜ੍ਹਦੇ ਹੋ ਨਾ ਤੁਸੀਂ ਨਿਤਨੇਮ ਦੇ ਵਿੱਚ, ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਵਾਚੀ ਦਿਸ਼ਾ ਮੇਂ, ਕਾਹੂ ਪਸ਼ਾ ਕੋ ਸੀਸ ਨਿਵਾਇਓ, ਕੋ ਬੁਤਾਨ ਕੋ ਪੂਜਤ ਹੈ ਪਸ਼, ਕੋ ਮਿਰਤਾਨ ਕੋ ਪੂਜਣ ਧਾਇਓ, ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਬਾਣੀ ਤਾਂ ਸਾਰੇ ਨੂੰ ਸਮਝਾ ਰਹੀ ਹੈ। ਕਹਿੰਦੇ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਉਹ ਲੈ ਜਾਰੇ, ਉਹ ਲੈ ਗਾਡੇ, ਤੇਰੀ ਗਤ ਦੋਹੂ ਨਾ ਪਾਈ। ਮਨ ਰੇ ਸੰਸਾਰ ਅੰਧ ਗਹਿਰਾ, ਚਉ ਦਿਸ ਪਸਰਿਓ ਹੈ ਜਮ ਜੇਵਰਾ। ਰੱਬ ਦੀ ਹੋਂਦ ਭੁੱਲ ਗਏ, ਰੱਬ ਵੀ ਹੈ ਕੁਛ। ਤੁਸੀਂ ਪੜ੍ਹਦੇ, ਇੱਕ ਬਾਣੀ ਪੜ੍ਹਦੇ ਹੋ, ਅਸੀਂ ਉਹਦਾ ਨਾਮ ਹੀ ਰੱਖ ਦਿੱਤਾ ਚੌਪਈ ਸਾਹਿਬ। ਵੈਸੇ ਉਹ ਬਾਣੀ ਦਾ ਨਾਮ ਹੈ ਬੇਨਤੀ। ਚੌਪਈ ਕਹਿੰਦੇ ਚਾਰ ਚਾਰ ਲਾਈਨਾਂ ਨੂੰ, ਜਿੱਦਾਂ ਪੜ੍ਹਦੇ ਦੋ ਪਦੇ, ਤੈ ਪਦੇ, ਚੌ ਪਦੇ, ਪੰਜ ਪਦੇ, ਇਸ ਤਰ੍ਹਾਂ ਇਹ ਚੌਪਈ, ਇਹ ਲਾਈਨਾਂ ਦੇ ਬਾਰੇ ਲਿਖਿਆ ਸੀ। ਅਸੀਂ ਕਹਿੰਦੇ ਚੌਪਈ ਸਾਹਿਬ ਹੋ ਗਿਆ, ਬਾਣੀ ਦਾ ਨਾਮ ਕਰਤਾ। ਬਾਣੀ ਦਾ ਨਾਮ ਹੈ ਬੇਨਤੀ। ਕੋਈ ਮੁਸ਼ਕਲ ਆਉਂਦੀ ਨਾ, ਫਟਾਫਟ ਹਮਰੀ ਕਰੋ ਹਾਥ ਦੇ ਰੱਛਾ ਪੂਰਨ। ਪਰ ਉਹਦੇ ਵਿੱਚ ਵੀ ਪੜ੍ਹੋ ਤੁਸੀਂ, ਜਿਹੜੇ ਲੋਕ ਰੱਬ ਨੂੰ ਨਹੀਂ ਸਮਝਦੇ, ਪੱਥਰਾਂ ਨੂੰ ਰੱਬ ਸਮਝਦੇ ਆ, ਉਹਨੂੰ ਕੀ ਕਹਿੰਦੇ? ਸਤਿਗੁਰ ਕਹਿੰਦੇ, ਤਾ ਕੋ ਕਰ ਪਾਹਣ ਉਨ ਮਾਨਤ। ਪਾਹਣ ਕਹਿੰਦੇ ਪੱਥਰ। ਤਾ ਕੋ ਕਰ ਪਾਹਣ ਉਨ ਮਾਨਤ। ਉਹਨੂੰ ਕੀ ਕਿਹਾ ਗੁਰੂ ਸਾਹਿਬ ਨੇ? ਜਿਹੜੇ ਪੱਥਰ ਪੂਜਦੇ ਆ, ਕਹਿੰਦੇ ਮਹਾ ਮੂੜ, ਮਹਾ ਮੂੜ ਕਛ ਭੇਦ ਨਾ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹੀਂ। ਰੱਬ ਨੂੰ ਨਹੀਂ ਸਮਝਿਆ ਕਿ ਪਰਮੇਸ਼ਰ ਕੀ ਹੈ। ਠੀਕ ਹੈ, ਜਿਨ੍ਹਾਂ ਦਾ ਧਰਮ ਹੈ, ਮੈਂ ਤਾਂ ਬਾਰ-ਬਾਰ ਇਹੀ ਕਹਿੰਦਾ ਵੀ ਉਹਨਾਂ ਨੂੰ ਮੁਬਾਰਕ ਹੈ। ਜੇ ਆਪਾਂ ਵੀ ਉਹੀ ਕੁਝ ਕਰਦੇ ਹਾਂ, ਮਾਫ ਕਰਨਾ, ਬਹੁਤ ਆਪਦੀ ਸੁਚੱਜੇ ਗੁਰਸਿੱਖ ਬਾਣੀ ਪੜ੍ਹਨ ਵਾਲੇ ਵੀ ਬੈਠੇ ਹੋ, ਪਰ ਅਸੀਂ ਕੀ ਦੇਖਾ ਦੇਖੀ ਵੀ ਕਈ ਵੇਲੇ ਬਹੁਤ ਕਰਦੇ ਹਾਂ। ਕਈਆਂ ਦੇ ਘਰਾਂ ਵਿੱਚ ਉਹ ਗੁਰੂ ਨਾਨਕ ਸਾਹਿਬ ਦੀ ਮੂਰਤੀ, ਇਹ ਮੂਰਤੀ ਪੂਜਾ ਤੋਂ ਸਤਿਗੁਰੂ ਨੇ ਸਾਨੂੰ ਛੁਡਾਇਆ, ਉਹ ਸਾਨੂੰ ਜੋੜਨਾ ਚਾਹੁੰਦੇ ਆ। ਜੇ ਆਪਾਂ ਮੰਨਦੇ ਆ ਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨਾਂ ਨੂੰ ਮੰਨਦੇ ਆ, ਤੇ ਇਹਨਾਂ ਚੀਜ਼ਾਂ ਨੂੰ ਘਰਾਂ ਵਿੱਚੋਂ ਦੂਰ ਕਰ ਦਿਓ ਤੇ ਘਰ ਦੇ ਵਿੱਚ ਲਾਓ ਬਾਣੀ ਦੇ ਸ਼ਬਦ, ਜਿੱਥੋਂ ਸਾਨੂੰ ਸੋਝੀ ਆਏ, ਸਾਡੇ ਬੱਚਿਆਂ ਨੂੰ ਸੋਝੀ ਆਏ ਕਿ ਸਤਿਗੁਰੂ ਦਾ ਹੁਕਮ ਕੀ ਹੈ। ਇਹ ਪੜ੍ਹਨ ਨਾਲ ਥੋੜ੍ਹੇ ਹੋਣਾ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਉਹਨੂੰ ਮੰਨੋ ਤਾਂ ਸਹੀ। ਪ੍ਰਗਟ ਗੁਰਾਂ ਕੀ ਦੇਹ। ਆ ਜਿਹੜੀਆਂ ਤਸਵੀਰਾਂ ਹਨ, ਇਹ ਕਾਲਪਨਿਕ ਹਨ। ਇਹ ਸੋਭਾ ਸਿੰਘ ਦੀ ਫੋਟੋ ਨੂੰ ਤੁਸੀਂ ਮੱਥਾ ਟੇਕੀ ਜਾਂਦੇ ਹੋ। ਇਹ ਗੁਰੂ ਨਾਨਕ ਥੋੜ੍ਹੇ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਥੋੜ੍ਹੇ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਾਂ ਬਾਣੀ ਦੇ ਵਿੱਚ ਹੈ, ਨਹੀਂ ਤਾਂ ਫਿਰ ਅਸੀਂ ਉਹੀ ਚੀਜ਼ ਵਿੱਚ ਅਸੀਂ ਆ ਗਏ। ਰੱਬ ਨੂੰ ਪੱਥਰ ਸਮਝ ਲਿਆ, ਮੂਰਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀ। ਗੁਰ ਮੂਰਤ ਗੁਰ ਸ਼ਬਦ ਹੈ, ਗੁਰੂ ਦਾ ਸ਼ਬਦ ਹੀ। ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮਹਿ ਲੇ। ਸ਼ਬਦ ਦੇ ਵਿੱਚੋਂ ਖੋਜਣਾ ਹੈ। ਸਭ ਕਹਿੰਦੇ ਭਾਈ ਕਈਆਂ ਨੇ ਭਰੋਸਾ ਰੱਖਿਆ ਪੱਥਰਾਂ ਦੇ ਉੱਪਰ।
ਕਈਆਂ ਨੇ ਭਰੋਸਾ ਰੱਖਿਆ ਮਾਇਆ ਦੇ ਉੱਪਰ। ਕਈ ਬੰਦੇ ਤੁਸੀਂ ਸੁਣਦੇ ਹੋ ਨਾ, ਲੈ ਪੈਸੇ ਨਾਲ ਕੀ ਨਹੀਂ ਹੋ ਸਕਦਾ, ਪੈਸਾ ਸਿੱਟੋ ਤਮਾਸ਼ਾ ਦੇਖੋ, ਪੈਸੇ ਨਾਲ ਆਹ ਖਰੀਦ ਲਾਂਗੇ, ਪੈਸੇ ਨਾਲ ਉਹ ਕਰ ਲਾਂਗੇ। ਸਤਿਗੁਰੂ ਕਹਿੰਦੇ ਭਾਈ ਮਾਈ ਮਾਇਆ ਛਲ, ਜਿਹੜੇ ਭਰੋਸਾ ਕਰਦੇ ਉਹਨਾਂ ਵਾਸਤੇ ਬਾਣੀ, ਮਾਇਆ ਤੇ ਭਰੋਸਾ ਜਿਹੜਾ ਕਰਦੇ। ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਹਰੇਕ ਸਵਾਲ ਦਾ ਜਵਾਬ ਤੁਸੀਂ ਸਹਿਜ ਪਾਠ ਕਰਦੇ ਹੋ, ਤੁਹਾਨੂੰ ਮੈਂ ਕੀ ਸਮਝਾਵਾਂ, ਹਰੇਕ ਸਵਾਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਸਤਿਗੁਰੂ ਜੀ ਮਾਇਆਧਾਰੀ ਕੌਣ ਹੁੰਦਾ ਹੈ? ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ। ਕਹਿੰਦੇ ਮਾਇਆਧਾਰੀ ਦੀ ਨਿਸ਼ਾਨੀ, ਜਿਹੜਾ ਬੰਦਾ ਜਿਹਦੇ ਉੱਪਰ ਮਾਇਆ ਅਸਰ ਕਰ ਜਾਂਦੀ ਹੈ, ਉਹ ਕਹਿੰਦੇ ਇੱਕ ਤਾਂ ਅੰਨ੍ਹਾ ਹੁੰਦਾ, ਉਹ ਅੱਖਾਂ ਹੁੰਦਿਆਂ ਵੀ ਅੰਨ੍ਹਾ ਹੁੰਦਾ, ਕੰਨ ਹੁੰਦਿਆਂ ਬੋਲਾ ਹੁੰਦਾ। ਜਿੱਦਾਂ ਉਹਦੇ ਕੋਲ ਆ ਕੇ ਕੋਈ ਗਰੀਬ ਬੰਦਾ ਖੜ੍ਹ ਜਾਏ ਨਾ, ਉਹਨੇ ਦੇਖਣਾ ਹੀ ਨਹੀਂ। ਉਹ ਕਹੀ ਜਾਵੇ ਮਹਾਰਾਜ ਜੀ, ਸੇਠ ਜੀ, ਸਰਦਾਰ ਜੀ ਦੇਖੋ, ਉਹਨੇ ਦੇਖਣਾ ਹੀ ਨਹੀਂ। ਇਹ ਨਿਸ਼ਾਨੀ ਹੈ, ਸਤਿਗੁਰੂ ਕਹਿ ਰਹੇ ਆ। ਕਹਿੰਦੇ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਉਹਦੇ ਕੋਲ ਆਏਗਾ ਜਿਹੜੇ ਮਾਇਆ ਤੇ ਭਰੋਸਾ ਕਰਦੇ ਆ। ਸਤਿਗੁਰੂ ਕਹਿੰਦੇ ਇਦਾਂ ਦੀ ਪਤਨੀ ਹੈ ਮਾਇਆ, ਜਿਹੜੇ ਇਹਦੇ ਮਾਲਕ ਬਣਦੇ ਨਾ, ਮੈਂ ਇਹਦਾ ਮਾਲਕ ਹਾਂ, ਲੱਗਦਾ ਫੱਟੇ ਲਾ ਦਿੰਦੇ ਆ, ਮੈਂ ਇਹਦੀ, ਮੈਂ ਮਲਕੀਅਤ ਹਾਂ। ਕੋਈ ਮਾਲਕ ਨਹੀਂ ਇੱਥੇ, ਇੱਕੋ ਹੀ ਆ ਸਾਚਾ ਸਾਹਿਬ, ਸਾਚ ਨਾਏ ਭਾਖਿਆ ਭਉ ਅਪਾਰ। ਮਾਲਕ ਇੱਕੋ ਹੀ ਹੈ। ਆ ਦੇਖੋ ਨਾ ਤੁਸੀਂ ਹੁਣ ਬੱਚਿਆਂ ਨੂੰ ਪੁੱਛ ਲਓ, ਪੜਦਾਦੇ ਦਾ ਨਾਮ ਕੀ ਸੀ? ਕੋਈ ਵੀ ਨਹੀਂ ਜਾਣਦਾ। ਇਸ ਕਰਕੇ ਵਾਰ-ਵਾਰ ਬੇਨਤੀ ਕੀਤੀ ਜਾ ਰਹੀ ਹੈ। ਅੱਜ ਜਿੱਦਾਂ ਹੁਣੇ ਬੱਚੀ ਕਵਿਤਾ ਪੜ੍ਹ ਰਹੀ ਸੀ, ਪਿਓ ਮਿਲ ਜਾਏ ਕਲਗੀਧਰ ਵਰਗਾ, ਯਾਦ ਹੈ ਨਾ, ਪਿਓ ਕਦੇ ਵੀ ਨਹੀਂ ਭੁੱਲੇਗਾ, ਇਦਾਂ ਦਾ ਪਿਓ ਬਣਾ ਲਈਏ। ਅੱਜ ਜਦੋਂ ਦਾਦਾ ਪੂਰਾ ਹੋ ਗਿਆ, ਪਿਓ ਨੇ ਫੱਟਾ ਲਾਤਾ, ਪਿਓ ਪੂਰਾ ਹੋ ਗਿਆ, ਪੁੱਤਰ ਨੇ ਲਾਤਾ, ਉਹਦਾ ਪੁੱਤ, ਤੇ ਕੋਈ ਹੈ ਕੋਈ ਮਾਲਕ ਸੱਚਾ? ਇੱਕੋ ਹੀ ਹੈ ਨਾ ਮਾਲਕ ਤਾਂ। ਇਸ ਕਰਕੇ ਉਹਦੇ ਬਣ ਜਾਈਏ। ਤੇ ਜੇ ਉਹਨੂੰ ਮਿਲ ਜਾਏ, ਪਿਓ ਮਿਲ ਜਾਏ ਕਲਗੀਧਰ ਵਰਗਾ, ਮਾਤਾ ਸਾਹਿਬ ਕੌਰ ਵਰਗੀ ਮਾਂ ਮਿਲ ਜਾਏ, ਉਹਨੂੰ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜਾਏ, ਹੋਰ ਕੀ ਚਾਹੀਦਾ? ਤੇ ਅਸੀਂ ਜੀਵਨ ਦੇ ਵਿੱਚ ਉਹਦੇ ਬਣ ਜਾਈਏ, ਉਹਦੇ ਬਣ ਜਾਈਏ। ਹੁਣ ਵਿੱਚ ਬੇਨਤੀ ਕਰ ਰਹੇ ਹਾਂ, ਵਿੱਚੇ ਵਿਚਾਰ ਰੋਕ ਕੇ। ਜਿਸ ਵੇਲੇ ਨਾ ਭਾਈ ਡੱਲੇ ਨੇ ਕਿਹਾ ਸੀ ਕਲਗੀਧਰ ਪਾਤਸ਼ਾਹ ਨੂੰ, ਸਾਖੀ ਤੁਸੀਂ ਸੁਣੀ ਆ ਸਾਰਿਆਂ ਨੇ, ਕਿ ਸਤਿਗੁਰੂ ਆਪਣੇ ਚਰਨਾਂ ਵਿੱਚ ਪੀੜ੍ਹੀ ਜਿੰਨੀ ਜਗ੍ਹਾ ਬਖਸ਼ਿਸ਼ ਕਰ ਦਿਓ। ਗੁਰੂ ਸਾਹਿਬ ਕਹਿੰਦੇ ਭਾਈ ਦੁਨੀਆ ਦੀ ਦੌਲਤ ਮੰਗ ਲੈ, ਰਾਜ ਭਾਗ ਚਾਹੀਦਾ ਮੰਗ ਲੈ, ਪਰ ਪੀੜ੍ਹੀ ਜਿੰਨੀ ਜਗ੍ਹਾ ਮੇਰੇ ਚਰਨਾਂ 'ਚ ਨਹੀਂ ਮਿਲ ਸਕਦੀ। ਸਤਿਗੁਰੂ, ਮੇਰੇ ਕੋਲ ਕੋਈ ਗਲਤੀ ਹੋ ਗਈ, ਕੋਈ ਪਾਪ ਹੋ ਗਿਆ? ਕਹਿਣ ਲੱਗੇ, ਹਾਂ, ਤੂੰ ਅੰਮ੍ਰਿਤ ਨਹੀਂ ਛਕਿਆ। ਇਹ ਹੁਕਮ ਸਾਡੇ ਵਾਸਤੇ, ਡੱਲੇ ਵਾਸਤੇ ਨਹੀਂ, ਸਾਰਿਆਂ ਵਾਸਤੇ ਸੀ ਹੁਕਮ। ਉਹ ਬੜਾ ਡੱਲਾ ਤੇ ਇੱਕ ਵਾਰੀ, ਅਸੀਂ ਤਾਂ ਕਿੰਨੀ ਵਾਰੀ ਕਹਿ ਰਹੇ ਹਾਂ, ਸੁਣ ਕੇ ਲੋਕੀ ਇੱਧਰੋਂ ਇੱਧਰ ਕੱਢੀ ਜਾਂਦੇ, ਕਹਿੰਦੇ ਕੋਈ ਨਹੀਂ, ਥੋੜ੍ਹੇ ਦਿਨ ਹੈਗਾ, ਫਿਰ ਨਿਕਲ ਹੀ ਜਾਏਗਾ ਕੰਮ। ਡੱਲੇ ਨੇ ਉਸੇ ਵੇਲੇ ਸੁਣਿਆ, ਪੰਜ ਪਿਆਰਿਆਂ ਨੂੰ ਬੇਨਤੀ ਕੀਤੀ, ਅੰਮ੍ਰਿਤ ਛਕਿਆ। ਚੌਧਰੀ ਡੱਲਾ ਭਾਈ ਡੱਲਾ ਸਿੰਘ ਬਣ ਗਿਆ। ਕਲਗੀਧਰ ਪਾਤਸ਼ਾਹ ਨੂੰ ਆ ਕੇ ਕਹਿੰਦਾ, ਸਤਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਂਦਿਆਂ ਚਰਨਾਂ ਵਿੱਚ ਜਗ੍ਹਾ ਲੈ ਲਈਏ, ਜੀਂਦਿਆਂ। ਮੈਂ ਕਈ ਵੇਲੇ ਬੇਨਤੀ ਕਰਦਾ ਹੁੰਦਾ ਆ, ਪਤਾ ਨਹੀਂ ਕਿਹਨੇ ਕਹਿ ਤਾ ਵੀ ਜਦੋਂ ਬੰਦਾ ਚੜ੍ਹਾਈ ਕਰ ਜਾਂਦਾ ਵੀ ਗੇਟ ਖੋਲ੍ਹ ਕੇ ਉਹਨੂੰ ਮੱਥਾ ਟਿਕਾਓ। ਤੁਸੀਂ ਆਪ ਸੋਚੋ ਕਿ ਹੁਣ ਜਿਹੜਾ ਬੰਦਾ ਜੀਂਦਾ ਗੁਰਦੁਆਰੇ ਨਹੀਂ ਆਇਆ, ਅਸੀਂ ਵੀ ਅਰਦਾਸਾਂ ਕਰਦੇ ਹਾਂ, ਸਤਿਗੁਰੂ ਜੀ ਇਹਨੂੰ ਚਰਨਾਂ 'ਚ ਜਗ੍ਹਾ ਬਖਸ਼ ਦਿਓ। ਜਿਹੜਾ ਜੀਂਦਿਆਂ ਨਹੀਂ ਜਗ੍ਹਾ ਪ੍ਰਾਪਤ ਕਰ ਸਕਿਆ, ਜਿਹੜਾ ਜੀਂਦਾ ਚਰਨਾਂ ਵਿੱਚ ਨਹੀਂ ਆਇਆ, ਜਿਹਨੇ ਜੀਂਦਿਆਂ ਅੰਮ੍ਰਿਤ ਨਹੀਂ ਛਕਿਆ, ਉਹ ਮਰ ਕੇ ਕੀ ਸਤਿਗੁਰੂ ਦੇ ਚਰਨ ਵਿੱਚ ਜਾਏਗਾ? ਇੱਦਾਂ ਦਾ ਕੋਈ ਸਾਨੂੰ ਸਤਿਗੁਰੂ ਨੇ ਸੰਦੇਸ਼ ਨਹੀਂ ਦਿੱਤਾ ਜਿਹਨੂੰ ਕੋਈ ਚੈਲੰਜ ਕਰ ਜਾਏ। ਹੁਣ ਕਈ ਇੱਦਾਂ ਦੇ ਸਾਡੇ ਪਿੰਡ ਆ, ਇੱਦਾਂ ਦੇ ਇਲਾਕੇ ਆ ਜਿੱਥੇ ਕੋਈ ਵੀ ਗੁਰਦੁਆਰਾ ਨਹੀਂ ਹੈ, ਕਿ ਅਗਲਾ ਬੰਦਾ ਪਹਿਲਾਂ 100 ਕਿਲੋਮੀਟਰ ਬੰਦੇ ਨੂੰ, ਮੁਰਦੇ ਨੂੰ ਲੈ ਕੇ ਆਊਗਾ ਮੱਥਾ ਟਿਕਾਉਣ ਗੁਰਦੁਆਰੇ, ਫਿਰ ਵਾਪਸ। ਇੱਦਾਂ ਦਾ ਕੋਈ ਧਰਮ ਨਹੀਂ ਦਿੱਤਾ, ਕਿਉਂਕਿ ਅੱਜ ਚੈਲੰਜ ਹੋ ਰਿਹਾ ਨਾ। ਜੇ ਹੁਣ ਅਸੀਂ ਧਰਮ ਦੇ ਵਿੱਚ ਪੱਕੇ ਆ, ਪਿੱਛੇ ਜਿਹੇ ਦਿੱਲੀ ਹਾਈ ਕੋਰਟ ਨੇ ਆਖਿਆ ਸੀ, ਉਹਨਾਂ ਨੇ ਪਾਇਆ ਸੀ ਵੀ ਸਾਨੂੰ ਕਬਰਸਤਾਨ ਵਾਸਤੇ ਜਗ੍ਹਾ ਚਾਹੀਦੀ ਹੈ। ਫਿਰ ਹਾਈ ਕੋਰਟ ਨੇ ਆਖਿਆ ਵੀ ਇੱਥੇ ਤਾਂ ਜੀਂਦਿਆਂ ਵਾਸਤੇ ਜਗ੍ਹਾ ਕੋਈ ਨਹੀਂ ਹੈ। ਦੇਖੋ ਨਾ, ਸਟੇਸ਼ਨ 'ਤੇ ਜਾਂਦੇ ਆਪਾਂ ਦਿੱਲੀ, ਲਾਈਨਾਂ ਦੇ ਉੱਪਰ ਲੋਕ ਆ ਗਏ, ਮਕਾਨ ਬਣਾ ਲਏ, ਵੀ ਜੀਂਦਿਆਂ ਵਾਸਤੇ ਜਗ੍ਹਾ ਨਹੀਂ ਤੇ ਮੁਰਦਿਆਂ ਨੂੰ ਕਿੱਥੇ ਮਿਲਣੀ ਹੈ? ਹੁਣ ਆਖਿਆ ਵੀ ਸਪੀਕਰ ਬੰਦ ਕਰ ਦਿਓ, ਸਾਨੂੰ ਥੋੜ੍ਹੇ ਫਰਕ ਪੈਂਦਾ ਹੈ। ਸਾਡੀ ਤਾਂ ਬਾਣੀ ਕਹਿੰਦੀ, ਕਬੀਰ ਮੁੱਲਾ ਮਨਾਰੇ ਕਿਆ ਚੜ੍ਹੇ, ਸਾਈਂ ਨਾ ਬਹਿਰਾ ਹੋਏ। ਅਸੀਂ ਉਹਨੂੰ ਥੋੜ੍ਹੇ ਸੁਣਾਉਣਾ, ਉਹ ਤਾਂ ਅੰਦਰ ਬੈਠਾ ਹੈ। ਕੋਈ ਫਰਕ ਪਿਆ? ਇੱਦਾਂ ਦਾ ਧਰਮ ਕੋਈ ਦਿੱਤਾ ਹੀ ਨਹੀਂ ਸਤਿਗੁਰ ਨੇ, ਵੀ ਰੌਲਾ ਪਾ ਕੇ ਥੋੜ੍ਹੇ ਧਰਮ ਹੁੰਦਾ ਹੈ, ਵੀ ਉਹਨੂੰ ਜੀਵਨ ਦੇ ਵਿੱਚ ਅਸੀਂ ਕਮਾ ਲਈਏ। ਮੈਂ ਬੇਨਤੀ ਕਰ ਰਿਹਾ ਸੀ, ਚਰਨਾਂ ਵਿੱਚ ਜਗ੍ਹਾ, ਜੀਂਦਿਆਂ ਜੁੜਨਾ ਹੈ। ਕਲਗੀਧਰ ਵਰਗਾ ਪਿਤਾ ਮਿਲ ਜਾਏ, ਮਾਤਾ ਸਾਹਿਬ ਕੌਰ ਵਰਗੀ ਮਾਂ ਮਿਲ ਜਾਏ, ਅਰਦਾਸ ਕਰੀਏ। ਕਿੱਥੋਂ ਕਿੱਥੋਂ ਸਿੱਖ ਚੱਲ ਕੇ ਜਾਂਦੇ ਸੀ ਅੰਮ੍ਰਿਤ ਦੀ ਦਾਤ ਲੈਣ ਲਈ। ਮੈਂ ਭਰੋਸੇ ਦੀ ਗੱਲ ਕਰ ਰਿਹਾ। ਕਈ ਲੋਕਾਂ ਨੂੰ ਭਰੋਸਾ ਪੱਥਰਾਂ ਤੇ ਆ, ਕਈਆਂ ਨੂੰ ਮਾਇਆ ਤੇ ਭਰੋਸਾ ਹੈ, ਤੇ ਸਾਧ ਸੰਗਤ ਜੀ, ਕਈਆਂ ਨੂੰ ਭਰੋਸਾ ਰਿਸ਼ਤੇਦਾਰਾਂ ਤੇ ਹੈ। ਸਾਡਾ ਫਲਾਨਾ ਰਿਸ਼ਤੇਦਾਰ ਹੈ। ਗੁਰੂ ਸਾਹਿਬ ਕਹਿੰਦੇ, ਭਾਈ ਸੁੱਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕਉ ਨਾ ਆਵਤ ਨੇਰੇ। ਜਿਹੜੀ ਕੋਈ ਗੱਲ ਨਾ ਮੰਨੇ ਨਾ, ਫਿਰ ਆਪਾਂ ਕਹਿੰਦੇ ਵੀ ਭਾਈ ਮੇਰੇ ਨਾਲ ਬੀਤੀ ਹੋਈ ਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਭਾਈ ਇਹ ਮੇਰਾ ਨਿੱਜੀ ਤਜਰਬਾ ਹੈ। ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ, ਨਾਨਕ ਥਿਰ ਹਰ ਭਗਤ ਹੈ ਤਹ ਰਾਖੋ ਮਨ ਮਾਹਿ। ਇਹਨਾਂ ਨੇ ਥੋੜ੍ਹਾ ਤੇਰਾ ਸਾਥ ਦੇਣਾ ਹੈ, ਇਹਨਾਂ ਨੇ ਤਾਂ ਬਾਰ-ਬਾਰ ਤੇਰਾ ਸਰਾਧ ਕਰਨਾ ਵੀ ਇਹ ਕਿਤੇ ਵਾਪਸ ਹੀ ਨਾ ਆ ਜਾਏ, ਇਹ ਕਿਤੇ ਵਾਪਸ ਹੀ ਨਾ ਆ ਜਾਏ। ਸਤਿਗੁਰੂ ਕਹਿੰਦੇ ਜੀਂਦਿਆਂ ਨੂੰ ਪੂਜੋ, ਜੀਂਦਿਆਂ ਦੀ ਸੇਵਾ ਕਰੋ। ਜੀਵਤ ਪਿੱਤਰ ਨਾ ਮਾਨੇ ਕੋ ਮੋਏ ਸਰਾਧ ਕਰਾਹੀ। ਜਿਹਦੇ ਮਾਂ-ਬਾਪ ਦੀ ਸੇਵਾ ਕਰਨੀ ਇਹ ਸਾਡਾ ਧਰਮ ਹੈ। ਉਹਨਾਂ ਨੂੰ ਭਰੋਸਾ ਹੈ। ਕਈਆਂ ਨੂੰ ਆਪਣੇ ਤਨ ਦੇ ਉੱਪਰ ਭਰੋਸਾ ਹੈ, ਮੇਰਾ ਸਰੀਰ। ਗੁਰੂ ਸਾਹਿਬ ਕਹਿੰਦੇ ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਣਕਾ। ਇਹਦਾ ਕੀ ਭਰੋਸਾ ਹੈ? ਹਰ ਜਪਦਿਆਂ ਇੱਕ ਖਿਣ ਢਿੱਲ ਨਾ ਕੀਤੀ ਮੇਰੀ ਜਿੰਦੜੀਏ, ਮਤ ਕੀ ਜਾਪੇ ਸਾਹ ਆਵੇ ਕਿ ਨਾ ਆਵੇ ਰਾਹ। ਅਸੀਂ ਕਹਿੰਦੇ ਲਓ ਜੀ ਅਸੀਂ ਨਾ ਅਗਲੇ ਸਾਲ ਅੰਮ੍ਰਿਤ ਛਕ ਲਾਂ। ਮੇਰੇ ਕੋਲ ਅਗਲੇ ਸਾਲ ਵਾਲੇ ਨਾ ਮੇਰੇ ਕੋਲ ਇੱਥੇ ਘੱਟ ਦਾ 8-10 ਬੰਦੇ ਬੈਠੇ ਹੋਣੇ ਆ। ਅਗਲਾ ਸਾਲ ਮਤਲਬ ਮੈਨੂੰ 20-25 ਸਾਲ ਹੋ ਗਏ ਆ, ਉਹਨਾਂ ਦਾ ਅਗਲਾ ਸਾਲ ਹੀ ਨਹੀਂ ਆਉਂਦਾ। ਅਗਲੇ ਸਾਲ ਛਕ ਲਾਂਗੇ, ਅਗਲੇ ਸਾਲ ਅੰਮ੍ਰਿਤ ਛਕ ਲਾਂਗੇ, ਤੇ ਹਲੇ ਦਾਖਲਾ ਹੀ ਨਹੀਂ ਲੈ ਰਹੇ ਅਸੀਂ। ਅਸੀਂ ਗੁਰੂ ਵਾਲੇ ਬਣੀਏ। ਪਹਿਲਾ ਦਾਖਲਾ ਪ੍ਰਿਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਸਕੇ। ਜਿਹਨੂੰ ਉਹ 'ਤੇ ਭਰੋਸਾ ਹੋਏਗਾ ਨਾ, ਜੇ ਤੁਸੀਂ ਕਲਗੀਧਰ ਤੇ ਭਰੋਸਾ ਕਰਦੇ ਹੋ, ਬਿਨਾਂ ਬੋਲੇ ਆਪਣੇ ਨਾਮ ਲਿਖਾਓ, ਬਿਨਾਂ ਬੋਲੇ। ਜੇ ਹੁਣ ਤੁਸੀਂ ਉਗਰਾਹੀ ਲਿਖਾਈ ਨਾ, ਤੁਹਾਡਾ ਨਾਮ ਨਹੀਂ ਆਇਆ ਤਾਂ ਸੈਕਟਰੀ ਸਾਹਿਬ ਦੀ ਸ਼ਾਮਤ ਆ ਜਾਏਗੀ ਵੀ ਅਸੀਂ ਇੰਨੇ ਪੈਸੇ ਦਿੱਤੇ, ਤੁਸੀਂ ਇੱਥੇ ਅੰਮ੍ਰਿਤ ਵੇਲੇ ਤੁਸੀਂ ਕਿਉਂ ਨਹੀਂ ਬੋਲਦੇ ਵੀ ਸਾਡਾ ਨਾਮ ਕਿਉਂ ਨਹੀਂ ਬੋਲਦੇ ਭਾਈ ਸਾਹਿਬ ਜੀ, ਅਸੀਂ ਅੰਮ੍ਰਿਤ ਛਕਣਾ। ਉੱਥੇ ਨਹੀਂ ਲੜਦੇ। ਲੰਗਰ ਨਹੀਂ ਮਿਲਿਆ ਕਿਸੇ ਨੂੰ ਤਾਂ ਵੀ ਲੜ ਪੈਣਾ। ਕਹਿੰਦੇ ਜੀ ਕਮੇਟੀ ਵਾਲੇ ਨੇ ਮੈਨੂੰ ਕਿਹਾ ਹੀ ਨਹੀਂ ਲੰਗਰ ਛਕਣ ਲਈ, ਬੰਦਾ ਨਾਰਾਜ਼ ਹੋ ਕੇ ਚਲਾ ਗਿਆ। ਇੱਦਾਂ ਦੇ ਵੀ ਤੁਹਾਨੂੰ ਮਿਲ ਜਾਣਗੇ ਬੰਦੇ। ਤੇ ਸਾਨੂੰ ਇਹ ਵੀ ਤਾਂ ਨਾਰਾਜ਼ ਹੋਈਏ ਕਿ ਸਾਨੂੰ ਕਮੇਟੀ ਸਾਡਾ ਨਾਮ ਨਹੀਂ ਲਿਖਦੀ, ਭਾਈ ਸਾਹਿਬ ਨੇ ਨਾਮ ਨਹੀਂ ਲਿਖਿਆ, ਅਸੀਂ ਅੰਮ੍ਰਿਤ ਛਕਣਾ। ਉਹ 'ਤੇ ਭਰੋਸਾ ਕਰੀਏ, ਉਹ 'ਤੇ ਵਿਸ਼ਵਾਸ ਕਰੀਏ। ਮੈਂ ਪਿਛਲੇ ਬੇਨਤੀ ਕੀਤੀ 2-3 ਦਿਨ ਪਹਿਲਾਂ, ਜਿਨ੍ਹਾਂ ਨੇ ਘਰਾਂ ਵਿੱਚ ਪ੍ਰਕਾਸ਼ ਕੀਤੇ ਆ, ਉਹਨਾਂ ਨੂੰ ਘਰਾਂ ਦੇ ਵਿੱਚ ਜਿਹੜੇ ਘਰ ਦੇ ਮੈਂਬਰ ਆ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ। ਉਹ ਅੰਮ੍ਰਿਤ ਪਰਿਵਾਰ ਜਿਹੜਾ ਅੰਮ੍ਰਿਤਧਾਰੀ ਹੋਣਾ ਚਾਹੀਦਾ। ਨਹੀਂ ਤਾਂ ਅਸੀਂ ਜਾਵਾਂਗੇ ਘਰ ਘਰ, ਜਿਹੜਿਆਂ ਨੇ ਪ੍ਰਕਾਸ਼ ਕੀਤਾ ਉਹਨਾਂ ਨੂੰ ਬੇਨਤੀ ਕਰਾਂਗੇ, ਜੇ ਗੁਰਦੁਆਰੇ ਦੇ ਗ੍ਰੰਥੀ, ਰਾਗੀ, ਸੇਵਾਦਾਰ ਅੰਮ੍ਰਿਤਧਾਰੀ ਹੋਣੇ ਚਾਹੀਦੇ, ਵੀ ਤੁਸੀਂ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕੀਤਾ ਨਾ ਘਰ, ਤੁਹਾਡੇ ਘਰ ਵੀ ਤਾਂ ਅੰਮ੍ਰਿਤਧਾਰੀ ਹੋਣੇ ਚਾਹੀਦੇ। ਕਦੋਂ ਛਕੋਗੇ ਅੰਮ੍ਰਿਤ, ਕਦੋਂ ਗੁਰੂ ਵਾਲੇ ਬਣੋਗੇ? ਉਹ 'ਤੇ ਭਰੋਸਾ ਰੱਖੋ। ਕਿੰਨਾ ਜਿਹਨਾਂ ਨੂੰ ਭਰੋਸਾ ਹੈ ਨਾ, ਇੱਕ ਚਾਰ ਲਾਈਨਾਂ ਮੈਂ ਆਪ ਜੀ ਦੇ ਹੈ ਤੱਕ ਦੁਨਿਆਵੀ ਗੱਲ ਹੈ, ਜਿਹਨੂੰ ਭਰੋਸਾ ਹੁੰਦਾ, ਭਰੋਸੇ ਦੀ ਆਪਾਂ ਗੱਲ ਕਰਦੇ ਹਾਂ, ਭਰੋਸਾ ਦਾਨ ਮੰਗਦੇ ਆ ਨਾ। ਇੱਕ ਨਾ ਮੀਆਂ ਬੀਬੀ ਖੜ੍ਹੇ ਸੀ ਉੱਪਰ ਛੱਤ ਦੇ ਉੱਪਰ ਤੇ ਪਾਨ ਖਾ ਰਹੇ ਸੀ, ਤੇ ਉਹਦੇ ਪਾਨ ਥੱਲੇ ਸੁੱਟ ਦਿੱਤਾ ਥੁੱਕ ਉਹਨੇ। ਥੱਲੇ ਇੱਕ ਮਹਾਂਪੁਰਸ਼ ਜਾ ਰਿਹਾ ਸੀ, ਉਹਦੇ ਸਿਰ ਤੇ ਉਹ ਪਾਨ ਦੀ ਥੁੱਕ ਪੈ ਗਈ।
ਬੜਾ ਸਬਰ ਵਾਲਾ ਸੀ ਫਕੀਰ, ਉਹਨੇ ਉੱਪਰ ਦੇਖਿਆ, ਕੁਛ ਵੀ ਨਹੀਂ ਕਿਹਾ ਉਹਨੇ। ਚਾਰ ਕਦਮ ਅੱਗੇ ਚਲਾ ਗਿਆ, ਕਪੜਾ ਲਿਆ, ਆਪਣਾ ਸਿਰ ਸਾਫ਼ ਕੀਤਾ। ਉਹਨੂੰ ਬੜਾ ਗੁੱਸਾ ਆਇਆ ਤੇ ਉਹਦੀ ਘਰ ਵਾਲੀ ਕਹਿੰਦੀ, ਦੇਖ ਕਿੱਦਾਂ ਦੇਖਦਾ ਹੈ। ਉਹ ਜੋਰੂ ਦਾ ਗੁਲਾਮ ਜਿਹੜਾ ਸੀ ਨਾ ਪਤੀ, ਕਹਿੰਦਾ ਮੈਂ ਹੁਣੇ ਦੱਸ ਕੇ ਆਨਾ ਇਹਨੂੰ। ਸੋਟਾ ਚੁੱਕ ਲਿਆ, ਉਹ ਤਾਂ ਵਿਚਾਰਾ ਅੱਗੇ ਜਾ ਕੇ ਬੈਠਾ ਸੀ ਮਹਾਂਪੁਰਸ਼, ਚਾਰ ਪੰਜ ਉਹਦੇ ਸੋਟੇ ਮਾਰ ਦਿੱਤੇ। ਉਹ ਫਿਰ ਵੀ ਕੁਛ ਨਹੀਂ ਬੋਲਿਆ। ਕਿੰਨਾ ਭਰੋਸਾ ਹੋਏਗਾ ਉਹਦੇ ਉੱਪਰ, ਰੱਬ ਦੇ ਉੱਪਰ ਕਿੰਨਾ ਭਰੋਸਾ ਕਰਦਾ ਹੋਏਗਾ। ਜਦੋਂ ਪੌੜੀਆਂ ਚੜ੍ਹਿਆ ਨਾ, ਬੜੀ ਛਾਤੀ ਚੌੜੀ ਕਰਕੇ ਵੀ ਮੈਂ ਮਾਰ ਕੇ ਆਇਆ ਸੋਟੇ। ਜਦੋਂ ਪੌੜੀਆਂ ਚੜ੍ਹਿਆ ਤੇਜ਼ੀ ਦੇ ਨਾਲ ਤੇ ਪੈਰ ਸਲਿੱਪ ਕਰ ਗਿਆ ਤੇ ਡਿੱਗ ਪਿਆ। ਡਿੱਗਦੇ ਸਾਰ ਮੌਤ ਹੋ ਗਈ। ਅਕਲ ਆ ਗਈ ਟਿਕਾਣੇ, ਘਰ ਵਾਲੀ ਭੱਜੀ ਫਿਰੇ, ਬਾਬਾ ਜੀ ਇਹਨੂੰ ਜੀਂਦਾ ਕਰ ਦਿਓ, ਬਾਬਾ ਜੀ ਇਹਨੂੰ ਜੀਂਦਾ ਕਰ ਦਿਓ। ਕਹਿਣ ਲੱਗੇ, ਬੇਟਾ ਆਪਣੀ ਤਾਂ ਲੜਾਈ ਕੋਈ ਨਹੀਂ, ਆਪਣੀ ਲੜਾਈ ਥੋੜ੍ਹੇ ਹੈ, ਇਹ ਤਾਂ ਮਾਲਕਾਂ ਦੀ ਲੜਾਈ ਹੈ। ਤੇਰਾ ਮਾਲਕ ਸੀ ਉਹ, ਮੇਰਾ ਮਾਲਕ ਉਹ ਆ, ਮੈਨੂੰ ਉਹ 'ਤੇ ਭਰੋਸਾ, ਤੈਨੂੰ ਉਹ 'ਤੇ ਭਰੋਸਾ ਸੀ। ਬੜਾ ਸੋਹਣਾ ਕਵੀ ਨੇ ਲਿਖਿਆ, तेरे मालिक को तेरी रियायत ज़रूर थी, पर मेरे मालिक की मेरे को हमायत ज़रूर थी। तेरा मालिक आया वो सटपटा गया, ਤੇ ਮੇਰਾ ਮਾਲਕ ਆ ਗਿਆ उसको भी ख्याल आ गया। ਤੇਰਾ ਮਾਲਕ ਆਇਆ ਉਹ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ ਉਹ ਲੇਖਾ ਚੁਕਾ ਗਿਆ। ਇਹ ਤਾਂ ਮਾਲਕਾਂ ਦੀ ਲੜਾਈ ਹੈ। ਕਿੰਨਾ ਭਰੋਸਾ ਹੋਏਗਾ। ਤੇ ਅਸੀਂ ਰੋਜ਼ ਮੰਗਦੇ ਹਾਂ ਕਿ ਸਤਿਗੁਰੂ ਸਾਨੂੰ ਭਰੋਸਾ ਆ ਜਾਏ ਤੇਰੇ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇਰੇ ਤੇ ਮੈਨੂੰ ਭਰੋਸਾ ਆ ਜਾਏ, ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਆ ਜਾਏ। ਜਿਹਨੂੰ ਵਿਸ਼ਵਾਸ ਬਣ ਜਾਂਦਾ ਹੈ, ਜਿਹਨੂੰ ਭਰੋਸਾ ਬਣ ਜਾਂਦਾ, ਸਾਧ ਸੰਗਤ ਜੀ, ਇੱਕ ਐਸ ਐਸ ਅਮੋਲ ਕਰਕੇ ਤੁਸੀਂ ਕਦੇ ਪੰਜਾਬ ਜਾਓ ਤੇ ਕਿਤਾਬਾਂ ਮਿਲਣ ਤੇ ਉਹਦੀ ਕਿਤਾਬ ਜ਼ਰੂਰ ਪੜ੍ਹੋ। ਉਹਦਾ ਨਾਮ ਸੀ, ਪੂਰਾ ਨਾਮ ਸੀ ਸੁਰਮੁਖ ਸਿੰਘ ਅਮੋਲ। ਉਹਦੇ ਮਾਂ-ਬਾਪ ਚੜ੍ਹਾਈ ਕਰ ਗਏ। ਕਿੰਨਾ ਭਰੋਸਾ ਹੋਏਗਾ ਰੱਬ ਦੇ ਉੱਪਰ। ਤੇ ਰਿਸ਼ਤੇਦਾਰਾਂ ਨੇ ਉਹਨੂੰ ਯਤੀਮਖਾਨੇ, ਜਿਹੜਾ ਆਲ ਇੰਡੀਆ ਪਿੰਗਲਵਾੜਾ ਸੁਸਾਇਟੀ, ਉੱਥੇ ਉਹਨੂੰ ਦਾਖਲ ਕਰਾ ਦਿੱਤਾ। ਉਹ ਪੜ੍ਹਦਾ, ਤਿੱਖਣ ਬੁੱਧੀ ਹੋ ਗਈ, ਬੜਾ ਗਿਆਨ ਹੋ ਗਿਆ। 15 ਸਾਲ ਦਾ ਹੋਇਆ ਤੇ ਇੱਕ ਜਗ੍ਹਾ ਕੋਈ ਸਰਬ ਧਰਮ ਸੰਮੇਲਨ ਹੋ ਰਿਹਾ ਸੀ, ਉੱਥੇ ਉਹਨੂੰ ਭੇਜ ਦਿੱਤਾ ਬੋਲਣ ਵਾਸਤੇ ਸਿੱਖ ਧਰਮ ਵੱਲੋਂ। ਇੰਨਾ ਸੋਹਣਾ ਉਹਨੇ ਲੈਕਚਰ ਦਿੱਤਾ। ਉੱਥੇ ਬੈਠਾ ਸੀ ਪਾਦਰੀ ਈਸਾਈ ਧਰਮ ਦਾ। ਜਦੋਂ ਬੋਲ ਕੇ ਹਟਿਆ ਤੇ ਉਹਨੇ ਆਖਿਆ, ਉਹਨਾਂ ਦਾ ਇੱਕੋ ਹੀ ਹੁੰਦਾ ਵੀ ਕਿਸੇ ਤਰ੍ਹਾਂ ਬੰਦੇ ਨੂੰ ਆਪਣੇ ਵੱਲ ਖਿੱਚੀਏ।
ਤੇ ਜਦੋਂ ਬੈਠਾ ਤੇ ਕਹਿਣ ਲੱਗਾ, ਬੇਟਾ ਤੇਰੇ ਮਾਂ ਬਾਪ ਬੜੇ ਭਾਗਾਂ ਵਾਲੇ ਆ। ਤੇ ਮਾਂ ਬਾਪ ਨਹੀਂ ਹੁੰਦੇ ਤੇ ਬੰਦੇ ਨੂੰ ਮਨ ਵਿੱਚ ਆ ਹੀ ਜਾਂਦਾ, ਰੋਣ ਲੱਗ ਗਿਆ। ਕਹਿਣ ਲੱਗਾ, ਬੇਟਾ ਰੋਂਦਾ ਕਾਹਤੇ? ਕਹਿੰਦਾ, ਮੇਰੇ ਮਾਂ ਬਾਪ ਨਹੀਂ ਹੈਗੇ। ਫਿਕਰ ਨਾ ਕਰ, ਕਿੱਥੇ ਪੜ੍ਹਦਾ? ਕਹਿੰਦਾ, ਮੈਂ ਇੱਥੇ ਪਿੰਗਲਵਾੜੇ ਰਹਿੰਦਾ। ਬੇਟਾ ਜਿੱਥੇ ਤੂੰ ਪੜ੍ਹਨਾ ਚਾਹੁੰਦਾ ਇੰਗਲੈਂਡ ਤੱਕ ਤੈਨੂੰ ਪੜ੍ਹਾ ਦਿਆਂਗੇ, ਇੰਗਲੈਂਡ ਤੱਕ ਪੜ੍ਹਾ ਦਿਆਂਗੇ, ਤੂੰ ਫਿਕਰ ਨਾ ਕਰੀ। ਆਹ ਕਾਰਡ ਆ ਮੇਰਾ, ਜਦੋਂ ਜ਼ਰੂਰਤ ਹੋਵੇ ਤੂੰ ਆ ਜਾਈਂ। ਚਲਾ ਗਿਆ। ਕਾਫੀ ਦਿਨ ਨਿਕਲ ਗਏ ਸੋਚਦਿਆਂ ਸੋਚਦਿਆਂ, ਤੇ ਇੱਕ ਦਿਨ ਮਨ ਵਿੱਚ ਆਇਆ ਕਿ ਮਾਫ ਕਰਨਾ ਸਾਧ ਸੰਗਤ ਜੀ, ਸਾਡੀ ਕੌਮ ਦੀ ਇਹ ਬਹੁਤ ਵੱਡੀ ਬਦਕਿਸਮਤੀ ਹੈ। ਅਸੀਂ ਲੰਗਰ ਲਾ ਦਿਆਂਗੇ, ਅਸੀਂ ਗੁਰਦੁਆਰੇ ਬਣਾ ਦਿਆਂਗੇ, ਪੱਥਰ ਲਾ ਦਿਆਂਗੇ, ਪੱਥਰਾਂ ਦੇ ਉੱਪਰ ਸੋਨਾ ਲਾ ਦਿਆਂਗੇ, ਪਰ ਜਿਹੜੇ ਸੋਨੇ ਵਰਗੇ ਬੈਠਣ ਵਾਲੇ ਉਹ ਅਸੀਂ ਤਿਆਰ ਨਹੀਂ ਕਰ ਰਹੇ। ਮੈਂ ਕਹਿੰਦਾ ਕੋਈ ਭਾਗਾਂ ਵਾਲੀ ਕਮੇਟੀ ਹੋਏਗੀ ਜਿਹੜੀ ਕਿਸੇ ਗਰੀਬ ਬੱਚੇ ਦੀ ਫੀਸ ਭਰਦੀ ਹੋਏ। ਸਾਨੂੰ ਇੱਧਰ ਖਿਆਲ ਹੀ ਕੋਈ ਨਹੀਂ ਹੈ। ਆਉਣੇ ਤੁਸੀਂ ਆਪਾਂ ਜੈਕਾਰੇ ਲਾਉਂਦੇ ਹਾਂ, ਧੁੰਮਾ ਪਾਵੇ ਖਾਲਸਾ, ਮੈਂ ਤਾਂ ਹੁਣ ਕੱਲ੍ਹ ਤੋਂ ਲਾਉਂਗਾ ਲੰਗਰ ਖਾਵੇ, ਕਿਉਂਕਿ ਅਸੀਂ ਲਾਂਗਰੀ ਬਣ ਗਏ। ਅਸੀਂ ਵੀ ਲੰਗਰਾਂ ਤੋਂ ਬਾਹਰ ਹੀ ਨਹੀਂ ਆ ਰਹੇ ਅਸੀਂ, ਵੀ ਉਹਨੇ ਲੰਗਰ ਬਣਾਇਆ ਉਸ ਤੋਂ ਅਸੀਂ ਵੱਧ ਬਣਾਉਣਾ ਲੰਗਰ, ਉਸ ਤੋਂ ਅੱਗੇ ਅੱਗੇ ਵੱਧ ਕਰਨਾ। ਠੀਕ ਹੈ, ਇਹ ਸਾਡੇ ਸਰੀਰ ਨੂੰ ਚਲਾਉਣ ਵਾਸਤੇ ਥੋੜ੍ਹਾ ਬਹੁਤਾ ਜੋ ਵੀ ਆਪਾਂ ਛਕਣਾ ਛਕ ਲਈਏ, ਪਰ ਉੱਧਰ ਵੀ ਕਰੀਏ ਨਾ ਸ਼ਬਦ ਗੁਰੂ ਦਾ ਲੰਗਰ ਜਿਹੜਾ ਹੈ, ਇਹਨਾਂ ਨੂੰ ਕੌਣ ਸੰਭਾਲੇਗਾ? ਇਹ ਬੈਠਣ ਵਾਲੇ ਕੌਣ ਬੈਠੇਗਾ ਗੁਰਦੁਆਰਿਆਂ ਦੇ ਵਿੱਚ? ਜੇ ਆਪਾਂ ਇਹਨਾਂ ਬੱਚਿਆਂ ਦੀ ਸੰਭਾਲ ਨਹੀਂ ਕਰਾਂਗੇ, ਜਿਹੜੇ ਸਾਡੇ ਸਿੱਖ ਪਰਿਵਾਰ ਆ ਉਹਨਾਂ ਦੀ ਮਦਦ ਨਹੀਂ ਕਰਾਂਗੇ, ਕੌਣ ਕਰੇਗਾ? ਉਹ ਬਣਨਗੇ ਨੇ, ਈਸਾਈ ਬਣਦੇ ਪਏ ਪੰਜਾਬ ਦੇ ਵਿੱਚ। ਕਰੋੜਾਂ ਅਰਬਾਂ ਰੁਪਈਆ ਬਜਟ ਹੈ ਸ਼੍ਰੋਮਣੀ ਕਮੇਟੀ ਦਾ, ਕੌਣ ਸੰਭਾਲ ਕਰ ਰਿਹਾ ਉਹਨਾਂ ਦੀ? ਕਿਉਂ ਟੁੱਟ ਰਹੇ ਆ? ਕਿਉਂਕਿ ਅਸੀਂ ਉੱਧਰ ਸਾਡਾ ਧਿਆਨ ਨਹੀਂ। ਸਾਡੀ ਕੌਮ ਬਹੁਤ ਮਿਹਨਤੀ ਕੌਮ ਹੈ, ਬਹੁਤ ਪੈਸੇ ਵਾਲੀ ਕੌਮ ਹੈ, ਪਰ ਦਿਸ਼ਾ ਸਾਡੀ ਗਲਤ ਜਾ ਰਹੀ ਹੈ। ਹਾਂ, ਜਿਹੜੀਆਂ ਸੰਸਥਾਵਾਂ ਕਰ ਰਹੀਆਂ ਭਾਗਾਂ ਵਾਲੀਆਂ ਹਨ। ਤੇ ਸੁਰਮੁਖ ਸਿੰਘ ਨੇ ਸੋਚਿਆ ਕਿ ਇਹ ਤਾਂ ਪਿੰਗਲਵਾੜਾ ਵੀ ਵਿਚਾਰਾ ਪੈਸੇ ਲੈ ਲੈ ਕੇ ਚੱਲਦਾ ਹੈ, ਤੇ ਮੈਨੂੰ ਇਹਨਾਂ ਨੇ ਕੀ ਪੜ੍ਹਾਉਣਾ ਹੈ। ਤੇ ਇੱਕ ਦਿਨ ਸਾਧ ਸੰਗਤ ਜੀ ਉਹ ਪਾਦਰੀ ਦੇ ਘਰ ਚਲਾ ਗਿਆ। ਬਾਹਰ ਖੜਾ ਸੀ ਸਿਪਾਹੀ, ਕਹਿੰਦਾ ਪਾਦਰੀ ਸਾਹਿਬ ਨੂੰ ਮਿਲਣਾ। ਕਹਿੰਦਾ ਇੱਥੇ ਬੈਠ ਸੋਫੇ ਤੇ ਬਾਹਰ, ਅੰਦਰ ਕੋਈ ਮੀਟਿੰਗ ਹੋ ਰਹੀ ਹੈ, ਥੋੜ੍ਹੀ ਦੇਰ ਬਾਅਦ ਬੈਠ ਜੀਂ। ਤੇ ਉਹ ਗਿਆ ਨਾ ਉੱਥੋਂ, ਪੁਰਾਣੀ ਗੱਲ ਹੈ, ਤੇ ਉੱਥੋਂ ਪਿੰਗਲਵਾੜੇ ਤੋਂ ਦੋ ਫੁਲਕੇ ਲੈ ਗਿਆ ਸੀ ਬੰਨ੍ਹ ਕੇ ਨਾਲ, ਵੀ ਟਾਈਮ ਹੋ ਗਿਆ ਤਾਂ ਰੋਟੀ ਖਾਣੀ ਹੈ। ਤੇ ਉਸਨੇ ਸਾਧ ਸੰਗਤ ਜੀ ਦੇਖਿਆ ਤੇ ਛੋਟਾ ਜਿਹਾ ਕੁੱਤਾ ਉਹਨੂੰ ਪਰੇਸ਼ਾਨ ਕਰਨ ਲੱਗ ਗਿਆ ਪਾਦਰੀ ਦਾ। ਉਹਨੇ ਦੇਖਿਆ ਵੀ ਹੁਣ ਕੀ ਕਰੀਏ ਇਹਨੂੰ, ਤੇ ਉਹਨੇ ਰੋਟੀ ਦੀ ਅੱਧੀ ਰੋਟੀ ਤੋੜ ਕੇ ਕੁੱਤੇ ਨੂੰ ਪਾ ਦਿੱਤੀ। ਕੁੱਤੇ ਨੇ ਰੋਟੀ ਸੁੰਘੀ ਪਰ ਖਾਧੀ ਨਹੀਂ, ਪਰ ਦੂਰ ਹੋ ਕੇ ਬੈਠ ਗਿਆ। ਥੋੜ੍ਹੀ ਦੇਰ ਬਾਅਦ ਪਾਦਰੀ ਆ ਗਿਆ, ਕਹਿੰਦਾ ਆ ਗਿਆ ਬੇਟਾ? ਹਾਂ। ਕਹਿੰਦਾ ਹਾਂ। ਕਹਿੰਦਾ ਬੇਟਾ ਸਾਡਾ ਮਨ ਨਹੀਂ ਹੈ, ਸਾਡਾ ਕੋਈ ਐਸਾ ਨਹੀਂ, ਉਹਨਾਂ ਦੀ ਗੱਲਾਂ ਇੱਦਾਂ ਦੀਆਂ ਹੁੰਦੀਆਂ ਵੀ ਅਸੀਂ ਤੈਨੂੰ ਈਸਾਈ ਨਹੀਂ ਬਣਾਉਣਾ ਚਾਹੁੰਦੇ। ਅੱਜ ਉਹਨਾਂ ਨੂੰ ਲੋੜ ਨਹੀਂ ਵੀ ਤੁਸੀਂ ਸਿਰਫ ਕੇਸ ਕਰ ਪੱਗ ਲਾਹ ਦਿਓ, ਉਹਨਾਂ ਨੂੰ ਤੁਹਾਡੇ ਵਰਗੇ ਚਾਹੀਦੇ ਆ, ਔਰ ਬਣ ਗਏ ਪੰਜਾਬ ਦੇ ਵਿੱਚ।
ਆਹ ਜਿਹੜੀ RSS ਹੈ, ਤੁਹਾਡੇ ਵਰਗੇ ਅੰਮ੍ਰਿਤਧਾਰੀ ਕਿਰਪਾਨਾਂ ਪਾ ਕੇ ਭਜਾ ਉਹਨਾਂ ਨੇ ਪੈਦਾ ਕਰ ਦਿੱਤੇ ਆ। ਅੱਜ ਬਹੁਤ ਸੋਚਣ ਦੀ ਲੋੜ ਹੈ, ਬਹਿਰੂਪੀਆਂ ਨੂੰ ਪਹਿਚਾਨਣ ਦੀ ਜ਼ਰੂਰਤ ਹੈ। ਉਹਨਾਂ ਨੇ ਇਦਾਂ ਦੇ ਪੈਦਾ ਕਰ ਦਿੱਤੇ, ਤੁਹਾਡੇ ਵਿੱਚ ਵਾੜ ਦਿੱਤੇ ਲੋਕ। ਉਹ ਕਹਿਣ ਲੱਗਾ, ਬੇਟਾ ਤੂੰ ਆਪਣੇ ਧਰਮ ਦਾ ਪ੍ਰਚਾਰ ਕਰ, ਪਰ ਇੰਨਾ ਕਹਿ ਦਿਆ ਕਰ ਵੀ ਈਸਾਈ ਧਰਮ ਵੀ ਮਾੜਾ ਨਹੀਂ ਹੈ, ਇੰਨੀ ਗੱਲ ਕਹਿ ਦਿਆ ਕਰ। ਕਹਿਣ ਲੱਗਾ, ਅੰਕਲ ਜੀ ਮੈਨੂੰ ਇੱਕ ਗੱਲ ਦੱਸੋ, ਮੈਂ ਰੋਟੀ ਪਾਈ, ਤੁਹਾਡੇ ਕੁੱਤੇ ਨੇ ਖਾਧੀ ਨਹੀਂ। ਉਹ ਕਹਿਣ ਲੱਗਾ, ਮੇਰਾ ਕੁੱਤਾ ਜਿਹੜਾ ਨਾ ਉਹ ਪਾਲਤੂ ਨਹੀਂ ਹੈ, ਇਹ ਫਾਲਤੂ ਰੋਟੀਆਂ ਨਹੀਂ ਖਾਂਦਾ, ਕਿਸੇ ਦੀ ਰੋਟੀ ਤੇ ਨਹੀਂ ਪਲਦਾ, ਇਹ ਮੇਰਾ ਹੈ, ਮੈਂ ਇਹਦਾ ਮਾਲਕ ਹਾਂ। ਉਸੇ ਵੇਲੇ ਸੁਰਮੁਖ ਸਿੰਘ ਨੂੰ ਗੱਲ ਯਾਦ ਆ ਗਈ, ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ। ਵੀ ਇੱਕ ਮਾਲਕ ਦਾ ਦਰ ਕੁੱਤਾ ਨਹੀਂ ਛੱਡਦਾ, ਤੇ ਸੁਰਮੁਖ ਸਿੰਘ ਤੂੰ ਕਾਹਦੇ ਗੁਰੂ ਗ੍ਰੰਥ ਸਾਹਿਬ ਨੂੰ ਛੱਡਣ ਲੱਗਾ? ਭਰੋਸਾ ਕਿਉਂ ਨਹੀਂ ਤੇਰੇ ਉੱਪਰ? ਆਪਣੇ ਗੁਰੂ ਤੇ ਭਰੋਸਾ ਕਰ, ਤੇਰਾ ਗੁਰੂ ਆਪੇ ਕਿਰਪਾ ਕਰ ਦੇਗਾ। ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਕਹਿਣ ਲੱਗਾ, ਜੀ ਮਾਫ ਕਰਨਾ, ਮੈਂ ਗਲਤੀ ਨਾਲ ਆ ਗਿਆ। ਪੜ੍ਹਾਈ ਕੀਤੀ ਲਗਨ ਦੇ ਨਾਲ, ਆਪਣੇ ਪੈਰਾਂ ਤੇ ਖੜਾ ਹੋਇਆ। ਅੱਜ ਕਿਤਾਬਾਂ ਮਿਲਦੀਆਂ ਸੁਰਮੁਖ ਸਿੰਘ ਦੀਆਂ, ਪੜ੍ਹੋ ਕਦੇ, SS ਅਮੋਲ ਕਰਕੇ ਉਹਦਾ ਨਾਮ। ਕਹਿਣ ਦਾ ਭਾਵ ਹੈ ਕਿ ਜਿਨ੍ਹਾਂ ਨੂੰ ਭਰੋਸਾ ਹੈ, ਭਰੋਸਾ ਜੀਵਨ ਦੇ ਵਿੱਚ ਆ ਜਾਏ, ਅਸੀਂ ਅਰਦਾਸ ਕਰੀਏ, ਬਹੁਤ ਤੁਹਾਡਾ ਭਰੋਸਾ ਹੈ, ਬਹੁਤ। ਐਸਾ ਨਹੀਂ ਮੈਂ ਕਹਿ ਰਿਹਾ ਵੀ ਤੁਹਾਡੇ ਤੇ ਸ਼ੱਕ ਨਹੀਂ ਹੋ ਰਹੀ ਜਿਹੜੇ ਸੰਗਤ ਨਹੀਂ ਕਰਦੇ, ਰੋਜ਼ ਸੰਗਤ ਕਰਿਆ ਕਰੋ, ਬੱਚਿਆਂ ਨੂੰ ਲੈ ਕੇ ਆਓ, ਕਿੰਨਾ ਤੁਹਾਡਾ ਵਿਸ਼ਵਾਸ ਬਣੇਗਾ, ਬੱਚਿਆਂ ਦਾ ਵਿਸ਼ਵਾਸ ਬਣੇਗਾ। ਇਹ ਆ ਭਾਈ ਸਾਡਾ ਗੁਰੂ, ਸਾਨੂੰ ਸੰਗਤ ਵਿੱਚ ਆਉਣਾ ਚਾਹੀਦਾ ਹੈ। ਸੰਗਤ ਕਰਾਂਗੇ, ਸਾਡਾ ਜੀਵਨ ਦੇਖੋ ਵੀ ਕਿੰਨਾ ਨਿਖਰੇਗਾ, ਕਿੰਨਾ ਸੋਹਣਾ ਜੀਵਨ ਬਣਾ ਦੇਗਾ। ਸਾਡੀ ਬੋਲੀ ਬਦਲ ਜਾਂਦੀ। ਗੁਰਦੁਆਰੇ ਆਉਂਦੇ ਨਾ, ਜਦੋਂ ਸ਼ੁਰੂ ਕਰਦੇ ਆ, ਘਰ ਕਹਿੰਦੇ ਚੱਪਲਾਂ ਬੂਟ, ਇੱਥੇ ਕਹਿੰਦੇ ਜੋੜੇ। ਘਰ ਕਹਿੰਦੇ ਰੋਟੀ ਖਾਣ ਲੱਗੇ, ਇੱਥੇ ਕਹਿੰਦੇ ਲੰਗਰ। ਜੇ ਜ਼ਬਾਨ ਬਦਲ ਸਕਦੀ, ਜੀਵਨ ਕਿਉਂ ਨਹੀਂ ਬਦਲੇਗਾ? ਤੇ ਗੁਰੂ ਸਾਡਾ ਸਮਰੱਥ ਹੈ। ਕਵੀ ਨਿਹਾਲ ਸਿੰਘ ਜੀ ਨੇ, ਕਾਹਨ ਸਿੰਘ ਨਾਭਾ ਨੇ ਦੋ ਕਿਤਾਬਾਂ ਲਿਖੀਆਂ, ਗੁਰਮਤਿ ਮਾਰਤੰਡ, ਉਹਦੇ ਪਹਿਲੇ ਪੇਜ ਦੇ ਉੱਪਰ ਉਹ ਕਵਿਤਾ ਛਪੀ ਹੈ। ਸਮਾਂ ਮੇਰੇ ਕੋਲ ਕੋਈ ਨਹੀਂ ਹੈ, ਪਰ ਆਖਰੀ ਲਾਈਨ ਮੈਂ ਆਪ ਵੀ ਬੋਲਾਂਗਾ, ਮੈਂ ਤੁਹਾਨੂੰ ਵੀ ਬੁਲਾਉਣਾ ਚਾਹੁੰਦਾ। ਉਸਨੇ ਆਖਿਆ, ਕਿਸੇ ਨੂੰ ਕਿਸੇ ਚੀਜ਼ ਤੇ ਭਰੋਸਾ ਹੈ, ਭਰੋਸਾ ਦਾਨ ਮੰਗਣਾ ਨਾ, ਕਿਸੇ ਨੂੰ ਕਿਸੇ ਚੀਜ਼ ਤੇ ਭਰੋਸਾ ਹੈ, ਕਿਸੇ ਨੂੰ ਆਪਣੇ ਉੱਪਰ ਭਰੋਸਾ ਹੈ, ਕਿਸੇ ਨੂੰ ਚਤਰ ਦੇ ਉੱਪਰ ਭਰੋਸਾ, ਕਿਸੇ ਨੂੰ ਮਾਇਆ ਤੇ ਭਰੋਸਾ ਹੈ। ਤੇ ਕਵੀ ਨਿਹਾਲ ਸਿੰਘ ਕਹਿੰਦਾ ਹੈ, ਮੋਕੋ ਤੋ ਭਰੋਸਾ ਗੁਰੂ ਗ੍ਰੰਥ ਮਹਾਰਾਜ ਪੇ, ਮੋਕੋ ਤੋ ਭਰੋਸਾ ਗੁਰੂ ਗ੍ਰੰਥ ਮਹਾਰਾਜ ਪੇ। ਸਾਰੇ ਬੋਲੋ ਜੀ। ਮੋਕੋ ਤੋ ਭਰੋਸਾ ਗੁਰੂ ਗ੍ਰੰਥ ਮਹਾਰਾਜ ਪੇ, ਮੋਕੋ ਤੋ ਭਰੋਸਾ ਗੁਰੂ। ਗੁਰੂ ਸਾਹਿਬ ਕਿਰਪਾ ਕਰਨ, ਸਾਡਾ ਸਾਰਿਆਂ ਦਾ ਭਰੋਸਾ ਅਟਲ ਬਣ ਜਾਏ। ਦ੍ਰਿੜਤਾ ਦੇ ਨਾਲ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਪਰ ਭਰੋਸਾ ਕਰੀਏ, ਸਤਿਗੁਰ ਦੀ ਬਾਣੀ ਪੜ੍ਹੀਏ, ਭਾਵੇਂ ਇੱਕ ਅੰਕ ਰੋਜ਼ ਪੜ੍ਹੋ। ਬਹੁਤ ਭਾਗਾਂ ਵਾਲੇ ਸਹਿਜ ਪਾਠ ਕਰਦੇ ਆ। ਕਦੇ ਸੋਚਿਆ ਅਸੀਂ ਦਰਸ਼ਨ ਕੀਤੇ ਆ? ਭਾਗਾਂ ਵਾਲੇ ਮੈਂ ਕਹਿੰਦਾ ਜਿਨ੍ਹਾਂ ਨੇ ਇੱਕ ਇੱਕ ਅੰਕ ਦੇ ਦਰਸ਼ਨ ਕਰਦੇ ਆ। ਬਾਣੀ ਪੜ੍ਹਨੀ ਮਤਲਬ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ। ਦਰਸ਼ਨ ਇਹ ਨਹੀਂ ਹਨ, ਮਾਫ ਕਰਨਾ, ਕਿ ਅਸੀਂ ਬਾਹਰੋਂ ਦੇਖਿਆ ਸਜਾਵਟ ਹੋਈ ਹੈ, ਪਾਲਕੀ ਰੁਮਾਲਾ ਸਾਹਿਬ ਦੇ ਕੇ, ਇਹ ਦਰਸ਼ਨ ਨਹੀਂ ਹਨ। ਕਹਿੰਦੇ ਆ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਭਾਵੇਂ ਇੱਕ ਸ਼ਬਦ ਪੜ੍ਹੋ ਰੋਜ਼, ਇੱਕ ਅੰਕ ਪੜ੍ਹੋ, ਮੈਂ ਕਹਿੰਦਾ ਦੁਨੀਆ ਦਾ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ। ਸਾਰੇ ਸਵਾਲਾਂ ਦਾ ਜਵਾਬ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਨੂੰ ਦੇਣਗੇ। ਜਿਹੜਾ ਅਸੀਂ ਮੰਗਦੇ ਹਾਂ ਭਰੋਸਾ ਦਾਨ, ਇਹ ਦਾਨ ਮੰਗੇ ਆ, ਤੇ ਸਭ ਤੋਂ ਵੱਡਾ ਦਾਨ ਹੈ ਉਹ ਹੈ ਨਾਮ ਦਾਨ। ਦਾਨਾ ਸਿਰ ਦਾਨ ਨਾਮ ਦਾਨ। ਕੱਲ੍ਹ ਅੱਗੇ ਵਿਚਾਰ ਕਰਾਂਗੇ। ਗੁਰੂ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ।